ਦਰਸ਼ਕੋ, ਬੇਸ਼ੱਕ ਬਾਰੇਵਾਲਾ ਦੇ ਨਾਲ ਦੀਦਾਰੇ ਵਾਲਾ, ਬਾਰੇਵਾਲਾ ਤੋਂ ਸਵਰਗਵਾਸੀ ਬਾਈ ਬਰਾੜ ਦੀ, ਗੁਰਪ੍ਰੀਤ ਬਰਾੜ ਦੀ ਯਾਦ ਵਿੱਚ ਜਿਹੜਾ ਹੈਗਾ ਤੀਸਰੀ ਵਾਰ ਕਬੱਡੀ ਕੱਪ ਕਰਵਾਇਆ ਜਾ ਰਿਹਾ। ਬੂਟਾ ਸਿੰਘ ਦੀਦਾਰੇ ਵਾਲਾ ਪਿੰਡ ਤੋਂ ਨੇ, ਬਾਈ ਦੇ ਨਾਲ ਕਾਫੀ ਪਲ ਉਹਨਾਂ ਨੇ ਬਤੀਤ ਕੀਤੇ ਆ, ਉਹਨਾਂ ਦਾ ਵੀ ਜਿਹੜਾ ਅਸੀਂ ਚੈਨਲ ਵੱਲੋਂ ਸਵਾਗਤ ਕਰਦੇ ਆ। ਅੱਜ ਵੀ ਕੀ ਕਹਿਣਾ ਚਾਹੁੰਦੇ ਹੋ ਉਹਨਾਂ ਬਾਰੇ?
ਪਹਿਲਾਂ ਤਾਂ ਸਭ ਤੋਂ ਪਹਿਲਾਂ ਵੀ ਤੁਹਾਡੇ ਆਪਾਂ ਦਰਸ਼ਕਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ,
ਤੇ ਮੈਂ ਤੁਹਾਡੇ ਸਮੁੱਚੀ ਟੀਮ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ।
Thank you
ਠੀਕ ਹੈ ਬਾਈ ਜੀ, ਇਹ ਪੰਜਵੇਂ ਸਾਲ ਦਾ ਜਿਹੜਾ ਟੂਰਨਾਮੈਂਟ ਹੈ ਬਾਈ ਸਾਡਾ ਗੁਰਪ੍ਰੀਤ ਬਾਰੇਵਾਲੀਆ ਉਹਦੀ ਯਾਦ ਦੇ ਵਿੱਚ ਹੈ, ਕਿਉਂਕਿ ਭਰਾਵਾਂ ਨੇ ਹਰ ਸਾਲ ਦੀ ਤਰ੍ਹਾਂ ਬਾਈ ਹੁਣੀ ਉਹਦੇ ਜਿਹੜੇ ਯਾਰ ਮਿੱਤਰ ਹੈਗੇ, ਜਿਵੇਂ ਬਾਈ ਮਨਦੀਪ ਧਾਮੀ ਹੋ ਗਿਆ, ਬਾਈ ਸਾਡਾ ਸਵਰਨਾ ਆਸਟ੍ਰੇਲੀਆ, ਨਾਲ ਬਾਈ ਕੁਲਵਿੰਦਰ ਬਰਾੜ ਬਾਰੇ ਵਾਲੇ ਤੋਂ ਆਸਟ੍ਰੇਲੀਆ, ਠੀਕ ਹੈ, ਉਹ ਸਾਰੇ ਰਲ ਮਿਲ ਕੇ ਇੱਕ ਵੱਡਾ ਮੇਲਾ ਕਰਵਾਉਂਦੇ ਹੈਗੇ।
ਜੀ। ਜੀ ਜੀ ਹੂੰ
ਤੇ ਜਿਵੇਂ ਟੀਮਾਂ ਬਹੁਤ ਆਉਂਦੀਆਂ ਪਿੰਡਾਂ ਦੇ ਨੇੜੇ, ਦਰਸ਼ਕ ਬਹੁਤ ਆਉਂਦੇ ਆ। ਇਹ ਕਿਉਂਕਿ ਮੋਗੇ ਜ਼ਿਲ੍ਹੇ ਦਾ ਨਿਹਾਲ ਸਿੰਘ ਵਾਲਾ ਪਿੰਡ ਆ, ਤਹਿਸੀਲ ਪੈ ਜਾਂਦੀ ਆ, ਇਹਦੇ ਆਲੇ ਦੁਆਲੇ ਨੇੜੇ ਪਿੰਡ ਬਹੁਤ ਆ ਤੇ ਬਹੁਤ ਕਬੱਡੀ ਨੂੰ ਦਰਸ਼ਕ ਪਿਆਰ ਕਰਦੇ ਆ।
ਜੀ ਬਿਲਕੁਲ
ਜਿਵੇਂ ਐਤਕੀ ਪਝੱਤਰ ਕਿਲੋ ਦੇ ਵਿੱਚ ਭਰਾਵਾਂ ਨੇ ਜਮਾਂ ਰਿਕਾਰਡ ਤੋੜ ਦਿੱਤੇ ਆ। ਪਝੱਤਰ ਕਿਲੋ ਦੇ ਵਿੱਚ ਪਹਿਲਾ ਪ੍ਰਾਈਜ਼ ਸੀ ਇਕਤਾਲੀ ਹਜ਼ਾਰ, ਦੂਜਾ ਇਕੱਤੀ ਹਜ਼ਾਰ ਤੇ ਬੈਸਟਾਂ ਨੂੰ ਜਿਹੜੀਆਂ ਸੋਨੇ ਦੀਆਂ ਮੁੰਦੀਆਂ ਪਾਈਆਂ ਜਾਣੀਆਂ।
ਜੀ ਜੀ ਹੂੰ
ਠੀਕ ਆ, ਜਿਹੜੇ ਓਪਨ ਦੇ ਮੈਚ ਆ ਉਹਦੇ ਚ ਤਿੰਨ ਖਿਡਾਰੀ ਬਾਹਰੋਂ ਆ। ਬਹੁਤ ਵਧੀਆ ਟੀਮਾਂ ਆਈਆਂ, ਸੋਲਾਂ ਟੀਮਾਂ ਜਿਹੜੀਆਂ ਬੁੱਕ ਕੀਤੀਆਂ ਸੀਗੀਆਂ।
ਹੂੰ
ਪ੍ਰਬੰਧ ਬਹੁਤ ਵਧੀਆ ਕੀਤੇ ਆ ਭਰਾਵਾਂ ਨੇ, ਇਕੱਠ ਬਹੁਤ ਜ਼ਿਆਦਾ ਤੇ ਜਿਹੜੇ ਦਰਸ਼ਕ ਆਏ ਆ ਉਹਨਾਂ ਦੇ ਲਈ ਬਹੁਤ ਵਧੀਆ ਜਿਹੜੇ ਪ੍ਰਬੰਧ ਕੀਤੇ ਆ, ਆਪਾਂ ਕਹਿੰਦੇ ਪ੍ਰਸ਼ਾਦੇ ਦੇ ਲਈ ਬਹੁਤ ਜ਼ਿਆਦਾ ਮਿਲ ਕੇ ਪ੍ਰਬੰਧ ਕੀਤੇ ਆ ਭਰਾਵਾਂ ਨੇ।
ਜੀ
ਤੇ ਮੈਂ ਇਹੀ ਗੱਲ ਕਹਿਣਾ ਚਾਹੁੰਦਾ ਵੀ ਹਰ ਸਾਲ ਦੀ ਤਰ੍ਹਾਂ ਭਰਾ ਰਲ ਮਿਲ ਕੇ ਇੱਦਾਂ ਮੇਲਾ ਕਰਵਾਉਣ ਤੇ ਇਹ ਆਪਣੇ ਮੋਗੇ ਜ਼ਿਲ੍ਹੇ ਦਾ ਕਹਿ ਦਈਏ ਵੀ ਤਹਿਸੀਲ ਨਿਹਾਲ ਸਿੰਘ ਵਾਲੇ ਦਾ ਬਹੁਤ ਤਕੜਾ ਮੇਲਾ ਹੁੰਦਾ ਹਰ ਸਾਲ ਦੀ ਤਰ੍ਹਾਂ।
ਹੂੰ ਹੂੰ ਹੂੰ
ਜਿਵੇਂ ਬਾਈ ਤਾਂ ਸਾਡੇ ਵਿੱਚ ਨਹੀਂ ਗਾ ਤੇ ਬਾਈ ਦੀਆਂ ਯਾਦਾਂ ਗਿਆ।
ਬਿਲਕੁਲ ਹੂੰ
ਤੇ ਪਹਿਲਾਂ ਬਾਈ ਜਦੋਂ ਹੁੰਦੇ ਸੀਗੇ ਆਪ ਮੂਹਰੇ ਲੱਗ ਕੇ ਜਿਹੜਾ ਮੇਲਾ ਕਰਵਾਉਂਦੇ ਸੀਗੇ, ਕਿਉਂਕਿ ਹੁਣ ਆਪਾਂ ਬਾਈ ਨੂੰ ਯਾਦ ਕਰਦੇ ਆ ਕਿ ਕਿਉਂਕਿ ਬਾਈ ਉਹ ਆਪਣੇ ਬਹੁਤ ਇੱਕ ਕਹਿ ਦਈਏ ਵੀ ਫੱਕਰ ਲੋਕ ਸੀਗੇ ਬੰਦੇ, ਠੀਕ ਹੈ, ਗਰੀਬਾਂ ਦੇ ਹੱਕ ਲਈ ਬਹੁਤ ਖੜਦੇ ਸੀਗੇ।
ਜੀ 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 ਹੂੰ
ਤੇ ਪਰ ਉਹ ਭਰਾ ਦੀਆਂ ਯਾਦਾਂ ਗਈਆਂ ਹੁਣ ਹਨਾ ਆਪਣੇ ਕੋਲੇ, ਤੇ ਉਹਦੇ ਭਰਾ ਸੱਜਣ ਮਿੱਤਰ ਬਾਹਰੋਂ ਆ ਕੇ, ਜਿਵੇਂ ਬਾਈ ਮਨਦੀਪ ਧਾਮੀ ਹੋਣੀ ਬਾਹਰੋਂ ਵਿਦੇਸ਼ਾਂ ਤੋਂ ਆ ਕੇ ਜਿਹੜਾ ਇਹ ਕੱਪ ਕਰਵਾਉਂਦੇ ਹੈਗੇ ਤੇ ਜਿਹੜੀ ਆਪਣੇ ਕਹਿ ਦਈਏ ਵੀ ਮਾਲਵੇ ਦੀ ਕਬੱਡੀ ਨੂੰ ਉੱਪਰ ਚੱਕਦੇ ਹੈਗੇ, ਜਿਹੜੇ ਵਜਨੀ ਨੂੰ ਪਹਿਲ ਕਰ ਦਿੰਦੇ ਹੈਗੇ, ਜਾਣੀ ਕਿ ਕਬੱਡੀ ਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਆ।
ਹੂੰ ਜੀ ਜੀ ਸਵਰਨ ਜੀ ਜੀ ਹਾਂ ਜੀ
ਜਿਵੇਂ ਆਸਟ੍ਰੇਲੀਆ 'ਚ ਹੋ ਗਿਆ ਬਾਈ ਮਨਦੀਪ ਧਾਮੀ ਹੋਣੀ, ਬਾਈ ਸਾਡਾ ਸਵਰਨਾ ਰਾਊਕੇ ਹਾਂ ਆਸਟ੍ਰੇਲੀਆ, ਔਰ ਸਾਡਾ ਬਾਈ ਕਹਿ ਦਈਏ ਵੀ ਕੁਲਵਿੰਦਰ, ਤੇ ਉਹ ਭਰਾ ਬਹੁਤ ਜ਼ਿਆਦਾ ਪਿਆਰ ਕਰਦੇ ਆ।
ਜੀ ਸਵਰਨ ਆਸਟ੍ਰੇਲੀਆ ਦੇ ਜੀ
ਅੱਜ ਭਰਾਵਾਂ ਨੇ ਗਿੱਲ ਰੌਂਤੇ ਵਾਲਿਆਂ ਨੂੰ ਜਿਹੜੀ ਗੱਡੀ ਵੀ ਦਿੱਤੀ ਹੈਗੀ, ਤੇ ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਹੂੰ ਜੀ, ਇੱਕ ਸ਼ੇਰ ਜਿਹੜਾ ਹੈਗਾ ਕਬੱਡੀ ਤੇ ਦਰਸ਼ਕਾਂ ਦੇ ਨਾਲ ਜੀ।
ਕਬੱਡੀ ਹਾਂਜੀ, ਦਰਸ਼ਕਾਂ ਦੇ ਨਾਲ ਆਪਾਂ ਸ਼ੇਅਰ ਕਰਦੇ ਹਾਂ ਕਬੱਡੀ ਦਾ, ਠੀਕ ਹੈ, ਸ਼ੇਅਰ ਕਿ ਜਿਵੇਂ ਮਿੱਟੀ ਵਿੱਚੋਂ ਕਰਨ ਕਮਾਈਆਂ ਕਿ ਵਰ ਦਿੰਦੀ ਮਾਂ ਦੇ ਲਾਲਾਂ ਨੂੰ, ਗਰਮੀ ਦੇ ਵਿੱਚ ਵਾਹੜ ਖੇਡਦੇ, ਇੰਡੀਆ ਖੇਡਣ ਸਿਆਲਾਂ ਨੂੰ, ਗਾਡਰ ਵਰਗਾ ਹਰ ਕੋਈ ਚੋਬਰ, ਛਾਤੀ ਪੂਰੀ ਗੁੰਦੀ ਹੈ, ਸੁੱਖੀ ਲੋਪੋ ਦੋਨੇ ਸੀਜ਼ਨ ਕੌਡੀ ਕੌਡੀ ਹੁੰਦੀ ਹੈ।
ਜੀ ਹਾਂ ਜੀ
ਹੁਣ ਤਾਂ ਬਈ ਹਰ ਕਹਿ ਦਈਏ ਵੀ ਚੌਵੀ ਮਹੀਨੇ ਕਹਿੰਦੇ ਕੌਡੀ ਕੌਡੀ ਹੁੰਦੀ ਆ, ਗਰਮੀ ਹੋਈ ਸਿਆਲ ਹੋਇਆ, ਯਾਨੀ ਕਿ ਆਪਣੇ ਪੰਜਾਬ ਦੇ ਵਿੱਚ ਕੌਡੀ ਨਹੀਂ ਮੁੱਕਦੀ ਗੀ।
ਜੀ ਹੂੰ
ਮਾਲਵੇ ਦੀ ਗੱਲ ਹੋਈ ਆ, ਮਾਝੇ ਦੀ, ਦੁਆਬੇ ਦੀ ਗੱਲ ਹੋਈ ਆ, ਬਹੁਤ ਤਕੜੇ ਤਕੜੇ ਪਲੇਅਰ ਜਿਹੜੇ ਆਉਂਦੇ ਹੈਗੇ ਤੇ ਬਹੁਤ ਵਧੀਆ ਭਰਾਵਾਂ ਨੇ ਕੱਪ ਕਰਵਾਇਆ। ਤੇ ਮੈਂ ਤੁਹਾਡਾ ਆਪਦਾ ਨਿਮਾਣਾ ਜਿਹਾ ਦਾਸ ਬੂਟਾ ਕਬੱਡੀ ਕਮੈਂਟੇਟਰ, ਤੇ ਮੈਨੂੰ ਪੰਜ ਸਾਲ ਹੋ ਗਏ ਆ ਬਾਈ, ਤੇ ਪਰ ਮੈਂ ਪੰਜਾਂ ਸਾਲਾਂ ਤੋਂ ਇਹ ਕਬੱਡੀ ਦੇ ਨਾਲ ਜੁੜਿਆ ਤੇ ਬਹੁਤ ਪਿਆਰ ਮਿਲ ਰਿਹਾ, ਬਹੁਤ ਭਰਾ ਸਾਡੇ ਸਪੋਰਟ ਕਰ ਰਹੇ ਆ, ਜਿਵੇਂ ਮੇਰੇ ਵੱਡੇ ਵੀਰ ਨੇ ਬਾਈ ਗੁਰਭੇਜ ਵਾਂਦਰਡੋਰ ਤੋਂ, ਔਰ ਬਾਈ ਮੇਰਾ ਗਾਜੀ ਮਾਣੂਕਾ ਤੋਂ ਯੂ ਐਸ ਏ ਵਾਲਾ, ਔਰ ਬਾਈ ਰਾਜੂ ਪੱਤੋ ਤੋਂ ਯੂ ਐਸ ਵਾਲਾ, ਉਹ ਭਰਾ ਵੀ ਬਹੁਤ ਤਕੜੇ ਪ੍ਰਮੋਟਰ ਨੇ, ਆਪਣੇ ਹੱਕ 'ਚ ਕਰਦੇ ਨੇ।
ਜੀ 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 ਸ਼ੁਕਰੀਆ,
ਸਾਰਿਆਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ, ਤੁਹਾਡੀ ਵੀ ਕਮੇਟੀ ਦਾ ਬਹੁਤ ਬਹੁਤ ਧੰਨਵਾਦ ਕਰਦਾ, ਚੈਨਲ ਦਾ।
ਸ਼ੁਕਰੀਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦਰਸ਼ਕੋ, ਬੇਸ਼ੱਕ ਕੀਤਾ ਬਰਾੜ ਬਾਰੇ ਵਾਲਾ, ਉਹ ਵੀ ਕਬੱਡੀ ਕਮੈਂਟੇਟਰ ਨੇ। ਬਾਈ ਬੂਟਾ ਸਾਨੂੰ ਪਹਿਲੀ ਵਾਰ ਮਿਲਿਆ। ਇਹਨਾਂ ਦੇ ਲਫ਼ਜ਼ਾਂ ਤੋਂ ਤੁਸੀਂ ਪਤਾ ਲੱਗ ਗਿਆ ਹੋਣਾ ਕਿ ਬਾਈ ਨੇ ਪੰਜਾਂ ਸਾਲਾਂ ਦੇ ਵਿੱਚ ਕਿੰਨੀ ਮਿਹਨਤ ਕੀਤੀ ਆ। ਮਾਝਾ, ਮਾਲਵਾ, ਦੁਆਬਾ ਤੇ ਖੇਤਰਾਂ ਦੇ ਵਿੱਚ ਵੀ ਇਹਨਾਂ ਨੇ ਜਿਹੜਾ ਕਬੱਡੀ ਦੀ ਕਮੈਂਟਰੀ ਕੀਤੀ ਆ। ਜਲਦੀ ਆਪਣੇ ਚੈਨਲ ਦੇ ਜ਼ਰੀਏ ਇਹਨਾਂ ਦੀਆਂ ਜਿਹੜੀਆਂ ਪ੍ਰਾਪਤੀਆਂ ਤੁਹਾਡੇ ਰੂਬਰੂ ਕਰਾਂਗੇ। ਸੋ ਬਣੇ ਰਹੋ Jvs channel ਦੇ ਨਾਲ। ਓਕੇ ਭਰਾ।
ਇੱਕ ਹੋਰ ਗੱਲ ਆ ਬਾਈ ਜੀ, ਜਿਹੜਾ ਤੁਸੀਂ ਬਾਈ ਦੀ ਗੱਲ ਕੀਤੀ ਆ ਕੀਤੇ ਬਰਾੜ ਬਾਰੇ ਵਾਲੀ ਜੀ, ਬਾਈ ਜੀ ਉਹ ਮੇਰਾ ਉਸਤਾਦ ਹੈਗਾ, ਠੀਕ ਹੈ, ਤੇ ਉਹਨਾਂ ਨੇ ਮੈਨੂੰ ਜਾਣੀ ਕਿ ਆਹ ਕਬੱਡੀ ਦੇ ਵਿੱਚ ਲੈ ਕੇ ਆਂਦਾ।
ਜੀ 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 ਜੀ, ਕੀ ਬਾਤ। ਹਾਂ
ਦੋ ਹਜ਼ਾਰ ਬਾਈ ਦੇ ਵਿੱਚ ਮੇਰੇ ਪਿੰਡ ਟੂਰਨਾਮੈਂਟ ਸੀਗਾ, ਮੈਂ ਬਾਈ ਨੂੰ ਆਖਿਆ ਬਾਈ ਮੈਂ ਕਮੈਂਟਰੀ ਕਰਨ ਲੱਗਣਾ, ਉਹ ਕਹਿੰਦਾ ਕੋਈ ਗੱਲ ਨਹੀਂ, ਬੰਦਾ ਕੀ ਨਹੀਂ ਕਰ ਸਕਦਾ, ਸਭ ਕੁਝ ਕਰ ਸਕਦਾ।
ਜੀ, ਹਾਂ ਹਾਂ
ਤੇ ਬਾਈ ਨੇ ਉੱਤੇ ਤੋਂ ਜਾਣੀ ਕਿ ਮੈਨੂੰ ਮੈਕ ਫੜਾਇਆ, ਜਾਣੀ ਕਿ ਆਪਦੇ ਪਿੰਡ ਤੋਂ ਮੈਂ ਸਟਾਰਟ ਕੀਤਾ, ਹੌਲੀ ਹੌਲੀ ਅੱਗੇ ਸਟਰਗਲ ਕੀਤਾ ਤੇ ਮੈਂ ਪੰਜਾਂ ਸਾਲਾਂ ਦੇ ਵਿੱਚ ਬਹੁਤ ਤਰੱਕੀ ਕਰ ਲਈ।
ਹੂੰ ਜੀ
ਮਹਾਰਾਜ ਨੇ ਬਹੁਤ ਮੇਰੇ ਸਨਮਾਨ ਵੀ ਕਰ ਦਿੱਤੇ ਆ।
ਜੀ
ਮੈਂ ਉਸਤਾਦ ਦਾ ਆਪਦੇ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਮੈਨੂੰ ਉਂਗਲੀ ਫੜ ਕੇ ਸਿਖਾਇਆ ਤੇ ਆਹ ਮੈਨੂੰ ਗਰਾਊਂਡਾਂ ਦੇ ਨਾਲ ਜੋੜਿਆ।
ਜੀ ਜੀ
ਮੇਰੀ ਔਕਾਤ ਨਹੀਂ ਸੀਗੀ ਵੀ ਮੈਂ ਆਹ ਗਰਾਊਂਡਾਂ ਦੇ ਨਾਲ ਜੁੜ ਜੂੰਗਾ।
ਬਿਲਕੁਲ
ਅੱਜ ਮੈਂ ਬਈ ਬਹੁਤ ਵੱਡੇ ਲੈਵਲ ਤੇ ਆ, ਬਹੁਤ ਸਨਮਾਨ ਵੀ ਹੁੰਦੇ ਆ।
ਜੀ ਜੀ,
ਕੀਤੇ ਬਰਾੜ ਉਸਤਾਦ ਦਾ ਬਾਰੇ ਵਾਲੀ ਦਾ ਮੈਂ ਬਹੁਤ ਬਹੁਤ ਧੰਨਵਾਦ।
ਕਿਆ ਬਾਤ। ਦਰਸ਼ਕੋ, ਇਹ ਹੁੰਦਾ ਗੁਰੂ ਤੇ ਚੇਲੇ ਦਾ ਰਿਸ਼ਤਾ, ਕਿਉਂਕਿ ਅਕਸਰ ਕੀ ਆ, ਅੱਜ ਕੱਲ ਲੋਕ ਸਿੱਖ ਕੇ ਭੁੱਲ ਜਾਂਦੇ ਨੇ ਤੇ ਬਾਈ ਨੇ ਉਹਨਾਂ ਨੂੰ ਯਾਦ ਰੱਖਿਆ, ਉਹਨਾਂ ਦੀ ਬਦੌਲਤ ਹੀ ਇਹ ਕਹਿੰਦੇ ਇੱਥੋਂ ਤੱਕ ਪਹੁੰਚੇ ਆ। ਸੋ ਜਲਦੀ ਨਵੇਂ ਸ਼ਖਸੀਅਤ ਦੇ ਨਾਲ ਤੁਹਾਨੂੰ ਮਿਲਾਉਂਦੇ ਆ, ਬਣੇ ਰਹੋ Jvs times ਦੇ ਨਾਲ।